ਪਾਣੀਆਂ ਦੇ ਕੰਢੇ ਜਾ ਕੇ ਵੇਖੋ, ਮੌਤ ਨਿਕਲ ਰਹੀ ਹੈ ਉੱਥੋਂ, ਮੌਤ ਵੰਡੀ ਜਾ ਰਹੀ ਹੈ ਉੱਥੋਂ। ਪੰਜਾਬ ਦੀ ਪਹਿਚਾਣ ਸੀ ਸਪਤ ਸਿੰਧੂ, ਉਹ ਵੀ ਇਹੀ ਮਤਲਬ ਸੀ। ਪੰਚਨਾਦ, ਉਹਦਾ ਵੀ ਆਹੀ ਮਤਲਬ ਸੀ। ਪੰਜਾਬ, ਉਹਦਾ ਵੀ ਆਹੀ ਮਤਲਬ ਹੈ। ਹੁਣ ਜਿਹੜੇ ਪੰਜਾਂ ਚੋਂ ਢਾਈ ਤਿੰਨ ਰਹਿ ਗਏ ਸੀ, ਹੁਣ ਜੇ ਅਸਲ ਗਿਣਤੀ ਕਰਨ ਜਾਈਏ, 32 MAF ਤੋਂ 11 ਤੇ ਪਹੁੰਚ ਗਏ, ਬਾਹਰਲੇ ਲੁੱਟ ਕੇ ਲੈ ਗਏ ਪਾਣੀ, ਲੜਾਂਗੇ, ਪਰ ਉਸ ਤੋਂ ਪਹਿਲਾਂ ਜਿਹੜਾ 11 MAF ਬਚਿਆ, ਉਹਦਾ ਕੀ ਹਾਲ ਹੈ? ਕੀ ਹਾਲ ਆ ਉਹਦਾ? ਬੁੱਢੇ ਨਾਲੇ ਨੇ ਕੀ ਹਾਲ ਕੀਤਾ ਹੈ? ਤੁਸੀਂ ਉਹ ਫੋਟੋਗ੍ਰਾਫਸ ਵੇਖੀਆਂ ਹੋਣੀਆਂ ਯਾਦਵਿੰਦਰ, ਜਿੱਥੇ ਕਾਲਾ ਸ਼ਾਹ ਪਾਣੀ ਅੰਮ੍ਰਿਤ ਵਰਗੇ ਪਾਣੀ 'ਚ ਮਿਲ ਰਿਹਾ, ਮਿਲਦਾ ਵੀ ਨਹੀਂ ਛੇਤੀ, ਬਹੁਤ ਦੂਰ ਤੱਕ ਬਰਾਬਰ ਤੁਰੇ ਜਾਂਦੇ ਨੇ ਪੈਰਲਲ, ਫਿਰ ਜਾ ਕੇ ਮਿਲਦਾ।
ਬਿਲਕੁਲ।
ਮੱਛੀ ਅੱਗੇ ਨਹੀਂ ਜਾਂਦੀ ਉਦੋਂ, ਤੇ ਜਿਹੜੀ ਮੱਛੀ ਹਰੀਕੇ ਜਾਂਦੀ ਹੈ ਹੈਗੀ ਹੈ, ਉਹਨੂੰ ਕੈਂਸਰ ਹੋਇਆ ਪਿਆ, ਤੇ ਬੰਦਿਆਂ ਦਾ ਕੀ ਹਾਲ ਹੋਊਗਾ? ਇਹ ਜਿੰਨੇ ਬੰਦੇ ਨੇ, ਚਾਹੇ ਹੁਣ ਵਾਲੇ ਚਾਹੇ ਪਹਿਲਾਂ ਵਾਲੇ, ਉੱਥੇ ਫੋਟੋਆਂ ਵੀ ਖਿਚਾਉਂਦੇ ਨੇ, ਵੀਡੀਓ ਵੀ ਬਣਾਉਂਦੇ ਨੇ, ਤੇ ਫੇਰ ਜਾ ਕੇ ਭੁੱਲ ਜਾਂਦੇ ਨੇ, ਵਿਸਾਰ ਦਿੰਦੇ ਨੇ ਕਿ ਇਹ ਵੀ ਮਸਲਾ ਹੈ।
ਅਮਿਤੋਜ, ਕਿਉਂ ਇਹ ਲੋੜ ਪੈਦਾ ਹੋਈ? ਕਿਉਂਕਿ ਇਹ ਮਸਲਾ ਤਾਂ ਆਪਾਂ ਦੇਖਦੇ ਆ ਰਹੇ ਹਾਂਗੇ, ਕੋਈ ਇਹ ਹੁਣ ਦਾ ਮਸਲਾ ਨਹੀਂ ਹੈ। 15-18 ਸਾਲ ਤੋਂ ਮੈਂ ਐਕਟਿਵ ਜਰਨਲਿਜ਼ਮ ਚ ਆਂਗਾ, ਉਦੋਂ ਤੋਂ ਮੈਂ ਦੇਖਦਾ ਬੁੱਢੇ ਨਾਲੇ ਦੀ ਗੱਲ ਹੁੰਦੀ ਹੈ। ਜਿਹੜਾ ਵੀ ਬੰਦਾ ਆਪੋਜੀਸ਼ਨ 'ਚ ਹੁੰਦਾ ਹੈਗਾ, ਤਕਰੀਬਨ ਉਹ ਵਿਜ਼ਿਟ ਵੀ ਕਰਦਾ ਰਿਹਾ ਇਹਨੂੰ, ਸਾਰੇ ਆਪੋਜੀਸ਼ਨ ਵਾਲੇ ਜਿੰਨੇ ਆ। ਹੁਣ ਕਾਂਗਰਸੀਆਂ ਦੀ ਤੁਹਾਨੂੰ ਹਮਾਇਤ ਆ ਰਹੀ ਹੋਊਗੀ, ਜਦੋਂ ਆਪ ਆਪੋਜੀਸ਼ਨ ਸੀ ਉਹਦੀ ਆਉਂਦੀ ਹੁੰਦੀ ਸੀ, ਅਕਾਲੀ ਆਪੋਜੀਸ਼ਨ 'ਚ ਹੋ ਕੇ ਉਹਨਾਂ ਦੀ ਆਉਣ ਲੱਗ ਜੂ। ਸਾਡੀ ਤਰਾਸਦੀ ਹੈ ਇਹ ਕਿ ਜਿਹੜਾ ਬੰਦਾ ਆਪੋਜੀਸ਼ਨ 'ਚ ਹੁੰਦਾ ਉਹ ਕ੍ਰਾਂਤੀਕਾਰੀ ਹੋ ਜਾਂਦਾ ਹੈਗਾ, ਜਿਹੜਾ ਸਰਕਾਰ 'ਚ ਆਉਂਦਾ ਉਹ ਫਿਰ ਸਟੈਬਲਿਸ਼ਮੈਂਟ ਬਣ ਜਾਂਦਾ। ਕਿਉਂ ਲੋੜ ਪੈ ਗਈ ਇਸ ਗੱਲ ਦੀ ਕਿ ਜਿੰਨਾ ਦਾ ਕੰਮ ਸੀ ਉਹ ਨਹੀਂ ਕਰ ਰਹੇ?
ਤੁਸੀਂ ਆਪ ਹੀ ਬਹੁਤ ਸਾਰੇ ਜਵਾਬ ਦਿੱਤੇ ਸਵਾਲਾਂ 'ਚ। ਜੇ ਹੋ ਰਿਹਾ ਹੁੰਦਾ ਨਾ, ਤਾਂ ਸ਼ਾਇਦ ਸਾਨੂੰ ਆਪਦਾ ਕੰਮ ਛੱਡ ਕੇ ਇੱਧਰ ਆਉਣ ਦੀ ਕੀ ਲੋੜ ਸੀਗੀ? ਅਸੀਂ ਕਿਉਂ ਆਏ ਹਾਂ? ਜਿਵੇਂ ਤੁਸੀਂ ਹੁਣੇ ਕਿਹਾ, ਬਹੁਤ ਸਾਰੀਆਂ ਸਿਵਲਾਈਜੇਸ਼ਨ ਪਹਿਲਾਂ ਤਾਂ ਪਨਪਦੀਆਂ ਹੀ ਪਾਣੀ ਦੇ ਕੰਢੇ ਸੀ ਤੇ ਖਤਮ ਵੀ ਉਸੇ ਵਜ੍ਹਾ ਨਾਲ ਹੋਈਆਂ ਸਾਰੀਆਂ ਹੀ, ਸਾਰੀਆਂ ਹੀ।
ਪਾਣੀ ਦੇ ਕੰਢੇ ਨੇ, ਮਹਿੰਜੋਦਾੜੋ ਤੇ ਹੜੱਪਾ ਸੱਭਿਅਤਾ ਸਾਡੇ।
ਪਹਿਲਾਂ ਜ਼ਿੰਦਗੀ ਪਨਪਦੀ ਸੀ, ਹੁਣ ਪਾਣੀਆਂ ਦੇ ਕੰਢੇ ਜਾ ਕੇ ਵੇਖੋ, ਮੌਤ ਨਿਕਲ ਰਹੀ ਹੈ ਉੱਥੋਂ, ਮੌਤ ਵੰਡੀ ਜਾ ਰਹੀ ਹੈ ਉੱਥੋਂ, ਆਹੀ ਹੋ ਰਿਹਾ।
ਚਲੋ ਸਰ।
ਇਸੇ ਕਰਕੇ ਅਸੀਂ ਆਏ ਹਾਂ ਕਿ ਜਿਹੜਾ ਪੰਜਾਬ ਦੀ ਪਹਿਚਾਣ ਸੀ ਸਪਤ ਸਿੰਧੂ, ਉਹ ਵੀ ਇਹੀ ਮਤਲਬ ਸੀ। ਪੰਚਨਾਦ, ਉਹਦਾ ਵੀ ਆਹੀ ਮਤਲਬ ਸੀ। ਪੰਜਾਬ, ਉਹਦਾ ਵੀ ਆਹੀ ਮਤਲਬ ਹੈ। ਹੁਣ ਜਿਹੜੇ ਪੰਜਾਂ ਚੋਂ ਢਾਈ ਤਿੰਨ ਰਹਿ ਗਏ ਸੀ, ਹੁਣ ਜੇ ਅਸਲ ਗਿਣਤੀ ਕਰਨ ਜਾਈਏ, 32 MAF ਤੋਂ 11 ਤੇ ਪਹੁੰਚ ਗਏ, ਬਾਹਰਲੇ ਲੁੱਟ ਕੇ ਲੈ ਗਏ ਪਾਣੀ, ਲੜਾਂਗੇ, ਪਰ ਉਸ ਤੋਂ ਪਹਿਲਾਂ ਜਿਹੜਾ 11 MAF ਬਚਿਆ, ਉਹਦਾ ਕੀ ਹਾਲ ਹੈ? ਕੀ ਹਾਲ ਆ ਉਹਦਾ? ਬੁੱਢੇ ਨਾਲੇ ਨੇ ਕੀ ਹਾਲ ਕੀਤਾ ਹੈ? ਤੁਸੀਂ ਉਹ ਫੋਟੋਗ੍ਰਾਫਸ ਵੇਖੀਆਂ ਹੋਣੀਆਂ ਯਾਦਵਿੰਦਰ, ਜਿੱਥੇ ਕਾਲਾ ਸ਼ਾਹ ਪਾਣੀ ਅੰਮ੍ਰਿਤ ਵਰਗੇ ਪਾਣੀ 'ਚ ਮਿਲ ਰਿਹਾ, ਮਿਲਦਾ ਵੀ ਨਹੀਂ ਛੇਤੀ, ਬਹੁਤ ਦੂਰ ਤੱਕ ਬਰਾਬਰ ਤੁਰੇ ਜਾਂਦੇ ਨੇ ਪੈਰਲਲ, ਫਿਰ ਜਾ ਕੇ ਮਿਲਦਾ।
ਬਿਲਕੁਲ।
ਮੱਛੀ ਅੱਗੇ ਨਹੀਂ ਜਾਂਦੀ ਉਦੋਂ, ਤੇ ਜਿਹੜੀ ਮੱਛੀ ਹਰੀਕੇ ਜਾਂਦੀ ਹੈ ਹੈਗੀ ਹੈ, ਉਹਨੂੰ ਕੈਂਸਰ ਹੋਇਆ ਪਿਆ, ਤੇ ਬੰਦਿਆਂ ਦਾ ਕੀ ਹਾਲ ਹੋਊਗਾ? ਆ ਜਿਹੜੀ ਤੁਸੀਂ ਗੱਲ ਕਹੀ ਸਾਨੂੰ ਕਿਉਂ ਕਰਨਾ ਪੈ ਰਿਹਾ, ਇਹ ਜਿੰਨੇ ਬੰਦੇ ਨੇ ਚਾਹੇ ਹੁਣ ਵਾਲੇ ਚਾਹੇ ਪਹਿਲਾਂ ਵਾਲੇ, ਉੱਥੇ ਫੋਟੋਆਂ ਵੀ ਖਿਚਾਉਂਦੇ ਨੇ, ਵੀਡੀਓ ਵੀ ਬਣਾਉਂਦੇ ਨੇ, ਤੇ ਫੇਰ ਜਾ ਕੇ ਭੁੱਲ ਜਾਂਦੇ ਨੇ, ਵਿਸਾਰ ਦਿੰਦੇ ਨੇ ਕਿ ਇਹ ਵੀ ਮਸਲਾ ਹੈ। ਜਦ ਕਿ ਜਿਹੜਾ ਜਲ ਹੈ ਨਾ, ਉਹਨੇ ਪ੍ਰਕਾਸ਼ ਸਿੰਘ ਬਾਦਲ ਦੀ ਵਾਈਫ ਨੂੰ ਵੀ ਨਹੀਂ ਛੱਡਿਆ, ਕੈਂਸਰ ਹੋਇਆ। ਉਹਨੇ ਨਵਜੋਤ ਸਿੰਘ ਸਿੱਧੂ ਦੀ ਵਾਈਫ ਨੂੰ ਵੀ ਨਹੀਂ ਛੱਡਿਆ, ਤੇ ਹੋਰ ਬੇਅਣਗਿਣਤ ਬੰਦੇ ਨੇ। ਅਸੀਂ ਉਹਨਾਂ ਪਿੰਡਾਂ ਦਾ ਜ਼ਿਕਰ ਕਰ ਸਕਦੇ ਹਾਂ, ਅਸੀਂ ਸਾਰੇ ਜਾਂਦੇ ਹਾਂ ਉੱਥੇ। ਮਾੜੀ ਮੁਸਤਫਾ ਮੋਗੇ ਕੋਲੇ ਆ, ਅੱਧੇ ਬੰਦਿਆਂ ਨੂੰ ਕੈਂਸਰ ਹੈ ਪਿੰਡ ਦਿਆਂ ਨੂੰ। ਧਰਾਂਗ ਵਾਲਾ ਮਲੋਟ ਵੱਲ ਹੈ, ਅੱਡੋ ਅੱਡ ਜਗ੍ਹਾ ਤੇ ਪਿੰਡ ਨੇ। ਆ ਵਲੀਪੁਰ ਇੱਥੇ ਆ ਜਿੱਥੇ ਉਹ ਪੈਂਦਾ ਪਾਣੀ ਜਾ ਕੇ, ਗੌਸਪੁਰ ਹੈ ਨਾਲ, ਅੱਧੇ ਅੱਧੇ ਪਿੰਡ ਨੂੰ ਕੈਂਸਰ ਜਾਂ ਕਾਲਾ ਪੀਲੀਆ, ਜਦ ਕਿ ਪੰਜਾਬ ਦਾ ਨਾਂ ਹੀ ਪਾਣੀਆਂ ਤੇ ਹੈ।